ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤੋਕੜ ਤੇ ਇੱਕ ਗੱਭਣ ਗਾਂ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨ ਢਿੱਲੋਂ ਜੀ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਜੀ? ਮੋਬਾਈਲ ਨੰਬਰ ਜੀ?
9859988741।
ਠੀਕ ਹੈ ਵੀਰੇ, ਤਿੰਨ ਨਾਗ ਹੈ ਜੀ ਅੱਜ?
ਹਾਂਜੀ ਹਾਂਜੀ ਬਾਈ।
ਕਾਲੀ ਵੈੜ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਬਾਈ ਤੀਜਾ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਾਈ ਬਸ 15 ਕੁ ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਜੂ ਬਾਈ 22-23 ਲੀਟਰ।
ਥਣਾਂ ਦੀ ਡਨ ਆ ਜੀ?
ਡਨ ਆ ਬਾਈ, ਓਕੇ।
ਠੰਡੀ ਸੀਲ ਹੈ ਜੀ?
ਹਾਂਜੀ ਹਾਂਜੀ, ਜਮਾਂ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲੋ।
ਪਾਰ ਪਿੱਛੇ ਦੀ ਗਾਰੰਟੀ ਹੈ ਜੀ। ਠੀਕ ਹੈ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ। ਡੇਟ ਮੁਤਾਬਕ ਦਿਨ 15 ਪਏ ਆ ਜੀ। ਚਮਕ ਦਮਕ ਵਾਲੀ, ਵਜਨ ਵਜੂਦ ਵਾਲੀ ਵਹਿੜ ਆ। ਬਾਕੀ ਅੰਗ ਕ੍ਰੋਸ ਆ ਵੀਰੇ। ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਫੈਟ ਚੰਗੀ ਆ, ਉਹ ਦੁੱਧ ਸੰਘਣਾ ਹੋਊਗਾ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ, ਠੰਡੀ ਸੀਲ ਆ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਸੋਹਣਾ ਕੱਟ ਵਾਲਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਇਹਦੀ?
ਡਿਮਾਂਡ ਬਾਈ 75,000 ਰੁਪਿਆ ਮੁੱਲ ਆ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਬਾਈ ਕਰ ਦਾਂਗੇ ਥੋੜਾ ਮੋਟਾ, ਕੋਈ ਨਾ।
ਠੀਕ ਹੈ ਵੀਰੇ। ਤੇ ਅੱਗੇ 2 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਹੋਊਗੀ ਤੀਜੇ ਸੂਏ, ਦੂਜੇ ਤੀਜੇ ਸੂਏ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਏ ਨੂੰ ਹੋ ਗਏ ਬਈ 2-3 ਮਹੀਨੇ।
ਠੀਕ ਹੈ ਜੀ। AI ਵਗੈਰਾ ਹੋਈ ਹੈ ਜੀ?
ਇਹ ਆਈ ਹੋਈ ਆ ਹਾਂਜੀ, 15 ਦਿਨ ਹੋ ਗਏ, ਡੋਕਾ ਕਰੀ ਜਾਂਦੀ ਹੈ ਜੀ।
ਠੀਕ ਆ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 8 ਲੀਟਰ ਬਈ।
ਥਣਾਂ ਦੀ ਡਨ ਹੈ ਜੀ?
ਓਕੇ ਆ ਬਈ ਜਮਾਂ।
ਕੋਈ ਵੀਰ ਆਪਦੀ ਚਵਾਈ ਕਰ ਸਕਦਾ ਜੀ?
ਹਾਂਜੀ ਹਾਂਜੀ, ਦੋ ਡੰਗ ਚੋ ਕੇ ਲੈ ਕੇ ਜਾਵੇ ਬਈ ਭਲਾ।
ਠੀਕ ਹੈ ਵੀਰੇ। ਠੀਕ ਹੈ ਜੀ। 8 ਕਿਲੋ ਨੈਟ ਦੁੱਧ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਾਕੀ ਇਹ ਸਾਹੀਵਾਲ ਚ ਪੈਂਦੀ ਹੈ, ਥੋੜੀ ਜਿਹੀ ਕ੍ਰੋਸ ਆ ਜੀ। ਗਰਮੀ ਰਹਿਤ ਨਾ ਕੀ ਕਹਿ ਸਕਦੇ ਆ ਜੀ।
ਜਮਾਂ ਠੰਡੀ ਸੀ ਆ ਬਈ, ਓਕੇ।
ਥਣਾਂ ਦੇ ਸਾਈਜ਼ ਵੀ ਸੋਹਣੇ ਆ। ਇਹ ਆਈ ਹੋਈ ਨੂੰ ਬਾਈ ਕਹਿੰਦਾ ਸਮਾਂ ਤਾਂ ਹੋ ਗਿਆ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਥਣ ਤੁਹਾਨੂੰ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਸੀਲ ਸਲੱਗ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ ਬਈ, ਜਮਾਂ ਠੰਡੀ, ਆਪਣਾ ਨਿਆਣਾ ਪਾਓ ਭਲਾ ਨਾ ਪਾਓ।
ਠੀਕ ਹੈ ਵੀਰੇ। ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਹੈ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਬਾਈ 22,000 ਦੀ ਦੇਣੀ ਆ।
ਠੀਕ ਹੈ ਜੀ। ਹੋ ਜੂ ਲੈਸ ਥੋੜਾ ਘਣਾ ਜੀ?
ਕਰ ਦਾਂਗੇ ਬਈ ਮਾਣ ਤਾਣ ਆਇਆ ਤਾਂ।
ਠੀਕ ਹੈ ਵੀਰੇ। 3 ਨੰਬਰ ਜਰਸੀ, ਇਹਦਾ ਸੂਆ ਕਿੰਨਾ ਜੀ?
ਇਹਦਾ ਬਈ ਤੀਜਾ ਸੂਆ ਹੋਊਗੀ ਇਹਦਾ।
ਠੀਕ ਆ। ਇਹ ਕਦੋਂ ਸੂਈ ਹੈ ਜੀ?
ਹਾਂਜੀ, ਇਹਨੂੰ ਬਈ ਹੋ ਗਏ 6-7 ਮਹੀਨੇ ਹੋ ਗਏ ਹੋਣਗੇ।
AI ਵਗੈਰਾ ਹੋਈ ਹੈ ਜੀ?
ਹਾਂਜੀ, ਮਹੀਨਾ ਹੋ ਗਿਆ ਜੀ ਆਈ ਨੂੰ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਈ 6 ਲੀਟਰ ਡੱਬਾ ਮਾਰ ਕੇ ਦਵਾਂਗੇ।
ਠੀਕ ਆ। ਬੈਕ ਸਾਈਡ ਤੇ ਜਿਹੜੀਆਂ ਫੋਟਾਂ ਜੀਆਂ ਚੱਲਦੀਆਂ ਤਾਂ ਨਹੀਂ ਵੀਰੇ?
ਨਾ ਨਾ ਬਈ, ਇਹ ਤਾਂ ਮਾੜੀਆਂ ਮੋਟੀਆਂ ਸ਼ੁਰੂ ਤੋਂ ਹੀ ਆ ਜਮਾਂਦਰੀ।
ਠੀਕ ਹੈ, ਵੈਸੇ ਹੀ ਆ ਟੈਂਕੜੇ ਜੇ, ਬਾਕੀ ਚੈੱਕ ਕਰ ਸਕਦੇ ਹੋ।
6 ਲੀਟਰ ਨੈਟ ਦੁੱਧ ਤਿਆਰ ਆ ਜੀ। 1 ਮਹੀਨੇ ਦੀ AI ਹੋਈ ਵੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਨਾਰਮਲ ਜੀ ਹਾਈਟ ਆ, ਵਜਨ ਕਰਮ ਵਾਲੀ ਦਾ ਚੰਗਾ ਜੀ। ਜਿਹੜਾ ਬਾਈ ਦੇ ਘਰੇ ਨੈਟ ਦੁੱਧ ਤਿਆਰ ਹੋਊਗਾ, ਉਹ ਤੁਸੀਂ ਆਪਦੀ ਚਵਾਈ ਕਰ ਸਕਦੇ ਹੋ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਸਕਦਾ ਸੇਵਾ ਤਾਂ ਵੱਧ ਲੈ ਲੂਗਾ, ਜੇ ਕੋਈ ਘੱਟ ਕਰ ਲੂ ਤਾਂ ਘੱਟ ਕਰ ਮਿਲ ਜੂਗਾ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਨਿਖੜਵਾਂ ਲੱਗਿਆ, ਬੈਕ ਸਾਈਡ ਤੇ ਵੈਸੇ ਹੀ ਆ। ਛੋਟੀਆਂ ਛੋਟੀਆਂ ਫੋਟਾਂ ਜਿਹੀਆਂ ਬਾਈ ਕਹਿੰਦਾ ਚੱਲਦੀਆਂ ਨੇ, ਗਾਰੰਟੀ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਬਾਈ 15,000 ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਇਹਦੀ ਡਿਮਾਂਡ ਬਾਈ ਕਹਿੰਦਾ 15,000 ਰੁਪਿਆ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਥੋੜਾ ਘਣਾ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।